ਲੇਕਿਨ ਕਾਂਗਰਸ ਨੇ ਸ਼ੁਰੂਆਤ ਦੇ ਵਿੱਚ ਇੱਕ ਗਲਤੀ ਕਰ ਲਈ, ਜਿਹੜਾ ਰੌਲਾ ਪਿਆ ਕਿ ਕਾਂਗਰਸ ਨੂੰ ਲਾ ਕੇ ਤਾਂ ਅਸੀਂ ਆਪ ਨੂੰ ਚੁਣਿਆ, ਤੇ ਫਿਰ ਉਸੇ ਹੀ ਜਦੋਂ ਲੋਕਾਂ ਨੇ ਨਾਰੇ ਲਾਉਂਦੇ ਆ ਨਾ, ਲੋਕ ਦਿਲ ਨਾਲ ਨਾਰੇ ਲਾਉਂਦੇ ਆ, ਸਪੋਰਟਰ ਕਾਡਰ, ਜਦੋਂ ਉਹਨਾਂ ਨੇ ਕਿਹਾ ਹੋਊ ਕਾਂਗਰਸ ਮੁਰਦਾਬਾਦ, ਤੇ ਹੁਣ ਉਸੇ ਹੀ ਕਾਂਗਰਸ ਦੇ ਲਈ ਜਿੰਦਾਬਾਦ ਉਹਨੂੰ ਕਹਿਣਾ ਉਹਨਾਂ ਲਈ ਪੰਜਾਬੀਆਂ ਦੇ ਲਈ ਅਣਖ ਦਾ ਸਵਾਲ ਹੋ ਜਾਣਾ ਸੀ। ਤੇ ਸ਼ੁਰੂਆਤ ਦੇ ਵਿੱਚ ਕਾਂਗਰਸ ਚੁੱਪ ਕਰਕੇ ਇਸ ਅਲਾਇੰਸ ਦੇ ਲਈ ਜਿਵੇਂ ਤਿਆਰ ਹੋ ਗਈ, ਕਿਤੇ ਨਾ ਕਿਤੇ ਉਹਨਾਂ ਦੀ ਇਮੇਜ ਨੂੰ ਡੈਂਟ ਪਿਆ, ਇਹਦਾ ਨੁਕਸਾਨ ਕਾਂਗਰਸ ਨੂੰ ਭੁਗਤਣਾ ਪਊਗਾ। ਮੈਨੂੰ ਕਦੇ ਭਾਜਪਾ ਦਾ ਥਿੰਕ ਟੈਂਕ ਦਾ ਇਹ ਸਟੈਂਡ ਸਮਝ ਨਹੀਂ ਆਇਆ ਕਿ ਉਹ ਦੂਜੀਆਂ ਪਾਰਟੀਆਂ ਦੇ ਇਹੋ ਜਿਹੇ ਲੋਕ ਚੁਣ ਚੁਣ ਕੇ ਕਿਉਂ ਰੌਕ ਗਾਰਡਨ ਬਣਾਉਣ ਤੇ ਉਤਰੇ ਹੋਏ ਆ, ਜਿਨ੍ਹਾਂ ਦੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਐਕਸੈਪਟੈਂਸ ਨਹੀਂ ਹੈ। ਆਪ ਦੀ ਕੱਲੀ ਤੌਰ ਤੇ ਨਾ ਭਾਜਪਾ, ਨਾ ਕਾਂਗਰਸ, ਨਾ akali dal, ਤਿੰਨੇ ਆਪ ਦੇ ਖਿਲਾਫ ਨਹੀਂ ਲੜ ਸਕਦੇ, ਠੀਕ ਹੈ, ਕੱਲੇ ਕੱਲੇ ਨਹੀਂ ਲੜ ਸਕਦੇ, ਤਾਂ ਵੋਟ ਵੰਡਿਆ ਜਾਣਾ। ਆਪ ਦੀ ਲੜਾਈ ਬਿਲਕੁਲ ਪੋਸੀਬਲ ਹੈ, 13 ਸੀਟਾਂ ਨਿਕਲ ਸਕਦੀਆਂ ਜੇ 5 ਸੀਟਾਂ ਤੇ ਅਕਾਲੀ ਹਾਰ ਜਾਣ, ਹੈਨਾ, 4 ਸੀਟਾਂ ਤੇ ਭਾਜਪਾ ਹਾਰ ਜੇ ਤੇ ਬਾਕੀ ਸੀਟਾਂ ਦੇ ਉੱਪਰ ਕਾਂਗਰਸ ਹਾਰ ਜੇ, ਤਾਂ ਉਹ ਜਿੱਤ ਸਕਦੇ 13 ਦੇ 13। ਅੱਜ ਵੀ ਕਾਂਗਰਸ ਦੀ ਭੂਮਿਕਾ ਪੰਜਾਬ ਦੇ ਲਈ ਹਮੇਸ਼ਾ ਬਹੁਤ ਖਤਰਨਾਕ ਰਹੀ ਹੈ। ਅੱਜ ਵੀ ਪਾਣੀ ਦਾ ਜਿਹੜਾ ਮਸਲਾ ਅਸੀਂ ਭੁਗਤ ਰਹੇ ਹਾਂ, ਉਹ ਕਾਂਗਰਸ ਦੇ ਦਰਬਾਰਾ ਸਿੰਘ ਦਾ ਮਸਲਾ ਪਾਇਆ ਹੋਇਆ ਭੁਗਤ ਰਹੇ ਹਾਂ। ਅੱਜ ਵੀ ਚੰਡੀਗੜ੍ਹ ਪੰਜਾਬ ਤੋਂ ਬਾਹਰ ਹੈ ਤਾਂ ਸਮਝ ਕੇ ਚੱਲੋ ਕਾਂਗਰਸ ਦੀ ਦੇਣ ਹੈ। ਉਸ ਦੇ ਮੁਕਾਬਲੇ ਭਾਜਪਾ ਨੇ ਪੰਜਾਬ ਦਾ ਕੋਈ ਨੁਕਸਾਨ ਐਡਾ ਵੱਡਾ ਨਹੀਂ ਕੀਤਾ, ਪਰ ਪਤਾ ਨਹੀਂ ਕਿਉਂ ਦੂਰੀ ਜਿਹੜੀ ਹੈ ਪੰਜਾਬ ਦੀ ਉਹ ਭਾਜਪਾ ਦੇ ਨਾਲੋਂ ਜ਼ਿਆਦਾ ਬਣੀ ਹੋਈ ਹੈ ਔਰ akali dal ਇਹਦਾ ਫਾਇਦਾ ਚੱਕ ਰਿਹਾ, ਉਹ ਚੱਕੂਗਾ ਔਰ ਉਸ ਨੂੰ ਇਸ ਗੱਲ ਦਾ ਐਜ ਮਿਲਣ ਵਾਲਾ, ਕਿਉਂਕਿ ਉਹ ਨੈਗੇਟਿਵ ਜਿਹੜੀ ਸੈਂਟੀਮੈਂਟ ਆਪ ਦੇ ਖਿਲਾਫ ਨਜ਼ਰ ਆਉਣ ਲੱਗ ਪਿਆ, ਉਹ ਕਿਤੇ ਨਾ ਕਿਤੇ ਤਾਂ ਜਾਣਾ ਹੀ ਆ ਨਾ ਉਹ।
ਨਹੀਂ, ਕਾਂਗਰਸ ਵਿੱਚ ਕਿਉਂ ਨਹੀਂ ਜਾ ਸਕਦਾ? akali dal ਵੱਲੇ ਹੀ ਕਿਉਂ?
ਕਾਂਗਰਸ ਦੇ ਵਿੱਚ ਮੈਨੂੰ ਲੱਗਦਾ ਕਿ ਜਾ ਸਕਦਾ ਕਾਂਗਰਸ ਦੇ ਵਿੱਚ, ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਜਾ ਸਕਦਾ, ਕਾਂਗਰਸ ਉਹਨੂੰ ਕਿੰਨਾ ਕੁ ਕੈਸ਼ ਕਰਦੀ ਹੈ, ਲੇਕਿਨ ਕਾਂਗਰਸ ਨੇ ਸ਼ੁਰੂਆਤ ਦੇ ਵਿੱਚ ਇੱਕ ਗਲਤੀ ਕਰ ਲਈ, ਜਿਹੜਾ ਰੌਲਾ ਪਿਆ ਕਿ ਉਹਨਾਂ ਦਾ ਗੱਠਜੋੜ ਹੋਣ ਜਾ ਰਿਹਾ ਆਪ ਦੇ ਨਾਲ। ਦੇਖੋ, ਇਮੀਡੀਏਟਲੀ ਕਾਂਗਰਸ ਨੂੰ ਲਾ ਕੇ ਤਾਂ ਅਸੀਂ ਆਪ ਨੂੰ ਚੁਣਿਆ, ਤੇ ਫਿਰ ਉਸੇ ਹੀ ਜਦੋਂ ਲੋਕਾਂ ਨੇ ਨਾਰੇ ਲਾਉਂਦੇ ਆ ਨਾ, ਲੋਕ ਦਿਲ ਨਾਲ ਨਾਰੇ ਲਾਉਂਦੇ ਆ, ਸਪੋਰਟਰ ਕਾਡਰ, ਜਦੋਂ ਉਹਨਾਂ ਨੇ ਕਿਹਾ ਹੋਊ ਕਾਂਗਰਸ ਮੁਰਦਾਬਾਦ, ਤੇ ਹੁਣ ਉਸੇ ਹੀ ਕਾਂਗਰਸ ਦੇ ਲਈ ਜਿੰਦਾਬਾਦ ਉਹਨੂੰ ਕਹਿਣਾ ਉਹਨਾਂ ਲਈ ਪੰਜਾਬੀਆਂ ਦੇ ਲਈ ਅਣਖ ਦਾ ਸਵਾਲ ਹੋ ਜਾਣਾ ਸੀ। ਤੇ ਸ਼ੁਰੂਆਤ ਦੇ ਵਿੱਚ ਕਾਂਗਰਸ ਚੁੱਪ ਕਰਕੇ ਇਸ ਅਲਾਇੰਸ ਦੇ ਲਈ ਜਿਵੇਂ ਤਿਆਰ ਹੋ ਗਈ, ਕਿਤੇ ਨਾ ਕਿਤੇ ਉਹਨਾਂ ਦੀ ਇਮੇਜ ਨੂੰ ਡੈਂਟ ਪਿਆ, ਇਹਦਾ ਨੁਕਸਾਨ ਕਾਂਗਰਸ ਨੂੰ ਭੁਗਤਣਾ ਪਊਗਾ। ਦੂਜੇ ਪਾਸੇ ਅਕਾਲੀਆਂ ਨੇ ਨਾ ਕਰਕੇ ਭਾਜਪਾ ਨੂੰ ਕਿਤੇ ਨਾ ਕਿਤੇ ਇੱਕ ਥੋੜਾ ਜਿਹਾ ਪੋਲੀਟੀਕਲ ਐਡਵਾਂਟੇਜ ਲੈ ਲਿਆ ਕਿ ਦੇਖੋ ਅਸੀਂ ਠੁਕਰਾਤਾ, ਸਾਨੂੰ ਭਾਵੇਂ ਇੱਕ ਵੀ ਵੋਟ ਨਾ ਪਵੇ। ਜੇ ਉਹ ਇਸ ਚੀਜ਼ ਨੂੰ ਇਦਾਂ ਪ੍ਰਮੋਟ ਕਰਨਗੇ ਕਿ ਸਾਨੂੰ ਤੁਸੀਂ ਜ਼ੀਰੋ ਕਰ ਦਿਓ ਕੋਈ ਪ੍ਰੋਬਲਮ ਨਹੀਂ, ਪਰ ਅਸੀਂ ਸੈਂਟਰ ਦੇ ਥੱਲੇ ਨਹੀਂ ਲੱਗਣਾ, ਜੇ ਉਹ ਇਸ ਚੀਜ਼ ਨੂੰ ਪ੍ਰਮੋਟ ਕਰ ਗਏ ਤਾਂ ਇਸ ਦਾ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਣ ਵਾਲਾ ਔਰ ਭਾਜਪਾ ਨੂੰ ਕਿਤੇ ਨਾ ਕਿਤੇ ਨੁਕਸਾਨ ਹੋਣ ਵਾਲਾ। ਹਾਲਾਂਕਿ ਮੈਂ ਸਮਝਦਾ ਕਿ ਭਾਜਪਾ ਕੋਲੇ ਬਹੁਤ ਵੱਡਾ ਥਿੰਕ ਟੈਂਕ ਹੈ, ਜੇ ਉਹਨਾਂ ਨੇ ਨਾ ਕੀਤੀ, ਉਹਨਾਂ ਨੇ ਵੀ ਤਾਂ ਆਖਰ ਨਾ ਕੀਤੀ ਹੈ, ਉਹਨਾਂ ਨੇ ਵੀ ਕੁਛ ਨਾ ਕੁਛ ਸੋਚਿਆ ਤਾਂ ਹੋਊਗਾ, ਠੀਕ ਹੈ। ਲੇਕਿਨ ਇੱਕ ਵਾਰੀ ਮੈਨੂੰ ਲੱਗਦਾ ਕਿ ਇਸ ਸਾਰੇ ਸਿਨੈਰੀਓ ਦੇ ਵਿੱਚ, ਇਸ ਟੁੱਟ ਭੱਜ ਦੇ ਵਿੱਚ akali dal ਜਿਹੜਾ ਉਹ ਕਾਫੀ ਫਾਇਦੇ ਦੇ।
ਕਿ ਭਾਜਪਾ ਕੱਢ ਜੇਗੀ ਸੀਟਾਂ? ਬਿੱਟੂ ਸਾਹਿਬ ਨੂੰ ਖੜਾ ਕਰਤਾ ਲੁਧਿਆਣੇ ਵਿੱਚੋਂ, ਹੁਣ ਉਹ ਕਾਂਗਰਸ ਤੋਂ ਚਲੇ ਗਏ ਨੇ। ਉਹ ਹੁਣ ਤਾਂ ਕਈ ਇਹ ਵੀ ਲਿਖਦੇ ਨੇ ਜਿਹੜੇ ਦਲ ਬਦਲੂ ਨੇ ਕੋਈ ਵੀ ਪਾਰਟੀ ਦਾ, ਉਹਨੂੰ ਵੋਟ ਹੀ ਨਾ ਕਰੋ, ਇਹ ਵੀ ਚਲੋ ਇੱਕ ਲੋਕੀ ਲਿਖਣ ਲੱਗ ਪਏ ਨੇ। ਕੀ ਲੱਗਦਾ ਵੀ ਕਿਵੇਂ ਸੀਟਾਂ ਦੀ ਵੰਡ ਹੋ ਸਕਦੀ ਹੈ? ਚਾਰ ਪਾਰਟੀਆਂ ਨੇ, ਚਾਰੇ ਇਸ ਸਮੇਂ ਵੱਡੀਆਂ ਪਾਰਟੀਆਂ ਨੇ, ਆਮ ਆਦਮੀ ਪਾਰਟੀ, akali dal, ਭਾਜਪਾ, ਕਾਂਗਰਸ।
ਮੈਨੂੰ ਕਦੇ ਭਾਜਪਾ ਦਾ ਥਿੰਕ ਟੈਂਕ ਦਾ ਇਹ ਸਟੈਂਡ ਸਮਝ ਨਹੀਂ ਆਇਆ ਕਿ ਉਹ ਦੂਜੀਆਂ ਪਾਰਟੀਆਂ ਦੇ ਇਹੋ ਜਿਹੇ ਲੋਕ ਚੁਣ ਚੁਣ ਕੇ ਕਿਉਂ ਰੌਕ ਗਾਰਡਨ ਬਣਾਉਣ ਤੇ ਉਤਰੇ ਹੋਏ ਹੈ, ਜਿਨ੍ਹਾਂ ਦੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਐਕਸੈਪਟੈਂਸ ਨਹੀਂ ਹੈ। ਠੀਕ ਹੈ, ਮੈਨੂੰ ਨਹੀਂ ਲੱਗਦਾ ਕਿ ਜਦੋਂ ਕੋਈ ਬੰਦਾ ਇਸ ਲੈਵਲ ਦਾ ਦਲ ਬਦਲਦਾ, ਰਵਨੀਤ ਬਿੱਟੂ ਇੱਕ ਪੁਰਾਣੇ ਹੰਢਿਆ ਹੋਇਆ ਨੇਤਾ ਹੈ, ਕੋਈ ਦੋ ਰਾਏ ਨਹੀਂ, ਪਰ ਅਨਫੋਰਚੂਨੇਟਲੀ ਉਹਦੀ ਇਮੇਜ ਕਾਂਗਰਸ ਵਾਲੀ ਆਪਣੇ ਦਾਦੇ ਵਾਲੀ ਜ਼ਿਆਦਾ ਹੈ। ਠੀਕ ਹੈ, ਉਹਨੂੰ ਇੱਥੇ ਰਹਿ ਕੇ ਜ਼ਿਆਦਾ ਫਾਇਦਾ ਹੋਣਾ ਸੀ। ਹੁਣ ਭਾਜਪਾ ਉਹਦੇ ਰਾਹੀਂ ਕਿੰਨਾ ਕੁ ਫਾਇਦਾ ਚੱਕ ਪਾਊਗੀ, ਮੈਨੂੰ ਸਮਝ ਨਹੀਂ ਆਉਂਦਾ। ਔਰ ਭਾਜਪਾ ਨੇ ਸਾਰੇ ਲੋਕ ਇਹੋ ਜਿਹੇ ਚੱਕੇ ਨੇ ਜਿਹੜੀਆਂ ਦੂਜੀਆਂ ਪਾਰਟੀਆਂ ਦਾ ਇਦਾਂ ਕਹਿ ਲਓ ਕਿ ਉਹ ਡਿਸਕਾਰਡਡ ਲੋਕ ਨੇ। ਇਹਦੇ ਥਾਂ ਤੇ ਭਾਜਪਾ akali dal ਨੂੰ ਛੱਡ ਦਿੰਦੀ ਹੈ ਤੇ ਉਹ akali dal ਦੇ ਰੂਪ 'ਚ ਭਾਜਪਾ ਨੂੰ ਕੀ ਮਿਲਣਾ ਸੀ? ਸਿੱਖ ਮਿਲਣੇ ਸੀ ਨਾ। ਉਹ ਸਿੱਖ ਪਾਰਟੀ ਨੂੰ ਛੱਡ ਕੇ ਸਿੱਖ ਚਿਹਰਿਆਂ ਨੂੰ ਚੁਣ ਰਹੀ ਹੈ। ਮੈਨੂੰ ਨਹੀਂ ਸਮਝ ਆਇਆ ਵੀ ਉਹਨਾਂ ਦੇ ਪਿੱਛੇ, ਮੈਂ ਮੰਨ ਲੈਂਦਾ ਕਿ ਆਪਾਂ ਨੂੰ ਰਾਜਨੀਤੀ ਦੀ ਇੰਨੀ ਸਮਝ ਨਹੀਂ, ਉਹਨਾਂ ਦਾ ਥਿੰਕ ਟੈਂਕ ਵੱਡਾ ਹੈ, ਮੇਬੀ ਉਹਨਾਂ ਦੀ ਕੋਈ ਲੰਬੇ ਸਮੇਂ ਦੀ ਪਾਲਿਸੀ ਹੋਵੇ। ਲੇਕਿਨ ਜੇ ਚਾਰੇ ਵੋਟਾਂ ਹੁਣ ਵੰਡੀਆਂ ਜਾਣਗੀਆਂ, ਵੋਟਾਂ ਆਪ ਦੀ ਕੱਲੀ ਤੌਰ ਤੇ ਨਾ ਭਾਜਪਾ, ਨਾ ਕਾਂਗਰਸ, ਨਾ akali dal, ਤਿੰਨੇ ਆਪ ਦੇ ਖਿਲਾਫ ਨਹੀਂ ਲੜ ਸਕਦੇ। ਠੀਕ ਹੈ, ਕੱਲੇ ਕੱਲੇ ਨਹੀਂ ਲੜ ਸਕਦੇ, ਤਾਂ ਵੋਟ ਵੰਡਿਆ ਜਾਣਾ। ਆਪ ਦੀ ਲੜਾਈ ਆਪ ਦੇ ਨਾਲ ਹੀ ਹੈ। ਆਪ ਨੂੰ ਜੇ ਕਿਸੇ ਨੇ ਠੋਕਿਆ, ਉਹ ਆਪ ਹੀ ਠੋਕੂਗੀ। ਆਪ ਨੇ ਜਿੰਨਾ ਨੁਕਸਾਨ ਝੱਲਣਾ ਉਹ ਆਪ ਦੀਆਂ ਨਲਾਇਕੀਆਂ ਕਰਕੇ ਝੱਲਣਾ, ਜਿਹੜੀਆਂ ਕਿ ਸ਼ੁਰੂ ਹੋ ਚੁੱਕੀਆਂ ਨੇ। ਤਾਂ ਉਹ ਨੈਗੇਟਿਵਿਟੀ ਜਿਹੜੀ ਹੈਗੀ ਦੂਜੇ ਪਾਸੇ ਖਿੰਡਰੂਗੀ, ਉਹਦਾ ਕਿੰਨਾ ਫਾਇਦਾ ਕੋਈ ਚੱਕਦਾ, ਇਹ ਦੇਖਣ ਵਾਲੀ ਗੱਲ ਹੈ। ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਫਾਇਦਾ ਸਾਰੇ ਕਿਸੇ ਵੰਡਿਆ ਜਾਵੇ, ਥੋੜ੍ਹਾ ਜਿਹਾ ਫਾਇਦਾ ਭਾਜਪਾ ਚੱਕ ਜੇ, ਥੋੜ੍ਹਾ ਜਿਹਾ ਕਾਂਗਰਸ ਚੱਕ ਜੇ, ਤੇ ਕਿਤੇ ਨਾ ਕਿਤੇ akali dal ਵਾਲੇ ਚੱਕ ਜਾਣ।
ਭਗਵੰਤ ਮਾਨ ਨੇ ਲਿਖਿਆ ਕਿ 13 ਦੀਆਂ 13 ਸੀਟਾਂ ਅਸੀਂ ਕੱਢਾਂਗੇ ਪੰਜਾਬ ਦੇ ਵਿੱਚੋਂ ਦੀ।
ਹਾਂ, ਤੇ ਬਿਲਕੁਲ ਪੋਸੀਬਲ ਹੈ, 13 ਸੀਟਾਂ ਨਿਕਲ ਸਕਦੀਆਂ ਜੇ 5 ਸੀਟਾਂ ਤੇ ਅਕਾਲੀ ਹਾਰ ਜਾਣ, ਹੈਨਾ, 4 ਸੀਟਾਂ ਤੇ ਭਾਜਪਾ ਹਾਰ ਜੇ ਤੇ ਬਾਕੀ ਸੀਟਾਂ ਦੇ ਉੱਪਰ ਕਾਂਗਰਸ ਹਾਰ ਜੇ, ਤਾਂ ਉਹ ਜਿੱਤ ਸਕਦੇ 13 ਦੇ 13।
ਕੋਈ ਲੱਗਦਾ ਕਿੰਨੀਆਂ ਸੀਟਾਂ ਦੇਣਾ ਚਾਹੁੰਦੇ ਹੋ ਆਮ ਆਦਮੀ ਪਾਰਟੀ ਨੂੰ?
ਮੈਂ ਕਹਿੰਦਾ ਕਿ ਉਹ 13 ਦੀਆਂ 13 ਜਿੱਤ ਸਕਦੇ ਆ, ਜੇ ਬਾਕੀ 13 ਤੇ ਦੂਜੀਆਂ ਪਾਰਟੀਆਂ ਹਾਰ ਜਾਣ, ਉਹ 13 ਦੇ 13 ਜਿੱਤ ਜਾਣਗੇ। ਸਵਾਲ ਇਹ ਹੈ ਕਿ ਦੂਜੀਆਂ ਪਾਰਟੀਆਂ 13 ਸੀਟਾਂ ਹਾਰ ਜਾਣਗੀਆਂ। ਠੀਕ ਹੈ, ਚਲੋ ਕਹਿਣ ਨੂੰ ਦਾਅਵਾ ਤਾਂ ਰਾਜਨੀਤੀ ਵਿੱਚ ਹਰ ਕੋਈ ਕਰਦਾ ਹੈ, ਦਾਅਵਾ ਉਹ ਵੀ ਕਰ ਰਹੇ ਨੇ ਕਿ 13 ਦੀਆਂ 13 ਸੀਟਾਂ ਕੱਢਾਂਗੇ, ਪਰ ਅੰਕੜੇ ਮੈਨੂੰ ਨਹੀਂ ਲੱਗਦਾ ਕਿ ਨੈਗੇਟਿਵਿਟੀ ਜਿਹੜੀ ਹੈਗੀ।
ਅੱਛਾ, ਆਪਾਂ ਹੁਣ ਗੱਲ ਕਰੀਏ ਨੁਕਸਾਨ ਦੀ, ਕੀ ਲੱਗਦਾ ਕਿ akali dal ਤੇ ਭਾਜਪਾ ਦਾ ਗੱਠਜੋੜ ਹੋ ਜਾਂਦਾ, akali dal ਨੂੰ ਨੁਕਸਾਨ ਤੇ ਭਾਜਪਾ ਨੂੰ ਫਾਇਦਾ ਹੋ ਸਕਦਾ ਸੀ?
ਨਹੀਂ, ਐਦਾਂ ਨਹੀਂ ਸੀ। ਜੇ ਹੁੰਦਾ ਦੋਨਾਂ ਨੂੰ ਇੱਕ ਦੂਜੇ ਦਾ ਫਾਇਦਾ ਹੁੰਦਾ ਜਾਂ ਇੱਕ ਦੂਜੇ ਦਾ ਨੁਕਸਾਨ ਹੁੰਦਾ। ਠੀਕ ਹੈ, ਹੁਣ ਮੈਨੂੰ ਸਾਰੇ ਸਿਨੈਰੀਓ ਦੇ ਵਿੱਚ akali dal ਜਿਵੇਂ ਪ੍ਰਟੈਂਡ ਕਰ ਗਿਆ, ਚੀਜ਼ਾਂ ਨੂੰ ਜਿਵੇਂ ਪੇਸ਼ ਕਰ ਗਿਆ, ਉਹ ਮੈਨੂੰ ਲੱਗਦਾ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਫਾਇਦਾ ਲੈ ਗਿਆ। ਠੀਕ ਹੈ, akali dal ਜਿਹੜਾ ਹੈਗਾ ਇਸ ਗੱਲ ਨੂੰ ਉਹ ਕੈਸ਼ ਕਰੂਗਾ ਵੀ, ਔਰ ਇਹ ਚੀਜ਼ ਉਹਨਾਂ ਦੇ ਹੱਕ 'ਚ ਜਾਂਦੀ ਹੈ ਕਿ ਉਹਨਾਂ ਨੇ ਪੰਜਾਬ ਦੇ ਲਈ ਸਟੈਂਡ ਲਿੱਤਾ। ਲੋਕ ਮਜ਼ਾਕ ਉਡਾਣਗੇ, ਲੇਕਿਨ ਇਹਦਾ ਫਾਇਦਾ ਹੁਣ 24 'ਚ ਹੋਵੇ ਨਾ ਹੋਵੇ, 27 ਦੇ ਵਿੱਚ ਉਹ ਖੜ ਜਾਣਗੇ। ਔਰ ਕਿਤੇ ਨਾ ਕਿਤੇ ਭਾਜਪਾ ਨੂੰ ਇੱਕ ਸਟਰੋਂਗ ਮੈਸੇਜ ਵੀ ਛੱਡਣ 'ਚੋਂ ਕਾਮਯਾਬ ਹੋਏ ਕਿ ਦੇਖੋ ਅਸੀਂ ਇਸ ਲੈਵਲ ਤੇ ਸਮਝੌਤਾ ਨਹੀਂ ਕਰ ਸਕਦੇ। ਜੋ ਪੰਜਾਬ, ਦੇਖੋ ਪੰਜਾਬ ਦਾ ਇੱਕ ਢਾਂਚਾ ਹੈ, ਤਾਂ ਪੰਜਾਬ ਦੇ ਜੋ ਇੱਕ ਮਤਲਬ ਡੈਮੋਗ੍ਰਾਫਿਕਲ ਢਾਂਚਾ ਹੈ, ਉਹ ਸਿੱਖਾਂ ਨੇ ਪੂਰਾ ਦੇਸ਼ ਛੱਡ ਕੇ, ਹਿਮਾਚਲ ਛੱਡ ਕੇ, ਹਰਿਆਣਾ ਛੱਡ ਕੇ ਪੰਜਾਬ ਛੋਟਾ ਜਿਹਾ ਕੀਤਾ। ਉਹਦੇ ਪਿੱਛੇ ਭਾਵਨਾ ਤਾਂ ਇਹੀ ਸੀ ਨਾ ਕਿ ਇੱਕ ਅਜਿਹੀ ਸਟੇਟ ਜਿੱਥੇ ਪੰਜਾਬ ਦੇ ਕੋਲੇ ਸਿੱਖਾਂ ਦੀ ਇੱਕ ਥੋੜ੍ਹੀ ਜਿਹੀ ਸਰਦਾਰੀ ਹੈ। ਹਾਲਾਂਕਿ ਅਸੀਂ ਜਾਣਦੇ ਹਾਂ ਸੰਵਿਧਾਨਿਕ ਤੌਰ ਤੇ ਕੋਈ ਸਰਦਾਰੀ ਨਹੀਂ, ਇੱਕ ਸਾਈਕੋਲੋਜੀਕਲ ਐਡਵਾਂਟੇਜ ਹੈ ਵੀ ਸਾਡਾ ਪੰਜਾਬ ਹੈ, ਠੀਕ ਹੈ। ਤਾਂ ਉਹ ਸਾਡੇ ਪੰਜਾਬ ਦੀ ਫੀਲਿੰਗ ਜਿਹੜੀ ਹੈ akali dal ਹੀ ਲੈ ਕੇ ਦੇ ਸਕਦਾ ਸੀ। ਅਤੀਤ ਵਿੱਚ ਉਹਨਾਂ ਨੇ ਛੱਡੀ, ਮਾਰ ਖਾਧੀ। ਅੱਜ ਉਹ ਇਸ ਚੀਜ਼ ਨੂੰ ਵਾਪਸ ਜੇ ਲੈ ਕੇ ਆ ਗਏ, ਗਰੰਟੀ ਨਾਲ ਰਿਜ਼ਲਟ ਉਹਨਾਂ ਦੇ ਹੱਕ 'ਚ ਹੋਰ ਵੀ ਜ਼ਿਆਦਾ ਹੋਣਗੇ ਜੇ ਉਹ ਇਤਿਹਾਸ ਦੀ ਇਸ ਚੀਜ਼ ਨੂੰ ਔਰ ਉਹ ਪ੍ਰੈਜ਼ੈਂਟ ਕਰ ਵੀ ਰਹੇ ਹੋਵੇਂ, ਠੀਕ ਹੈ। ਆਫ ਕੋਰਸ ਪੰਜਾਬ ਦੇ ਵਿੱਚ ਹਿੰਦੂ ਬਹੁਤ ਵੱਡੀ ਗਿਣਤੀ ਵਿੱਚ ਬੈਠੀ ਹੈ ਔਰ akali dal, ਇੱਕ ਹੋਰ ਵੀ ਚੀਜ਼ ਨੋਟ ਕਰੋ ਕਿ akali dal ਵੀ ਉਹੀ ਕਰ ਰਿਹਾ ਜੋ ਭਾਜਪਾ ਕਰ ਰਹੀ ਹੈ। ਭਾਜਪਾ ਸਿੱਖ ਚਿਹਰਿਆਂ ਨੂੰ ਆਪਣੇ ਨਾਲ ਜੋੜ ਰਹੀ ਹੈ, ਕਿਉਂ? ਤਾਂ ਕਿ ਸਿੱਖ ਵੋਟਰ ਜੋੜ ਸਕੀਏ। ਇਹੀ akali dal ਕਰ ਰਿਹਾ। ਪਰ akali dal ਨੇ ਭਾਜਪਾ ਦੇ ਨਾਲੋਂ ਕਿਤੇ ਜ਼ਿਆਦਾ ਹਿੰਦੂਆਂ ਦੇ ਵਿੱਚ ਪੈਠ ਬਣਾਈ ਹੈ, ਠੀਕ ਹੈ। ਅੱਜ ਵੀ ਪੰਜਾਬ ਦਾ ਵਪਾਰੀ ਹਿੰਦੂ akali dal ਤੇ ਭਰੋਸਾ ਕਰਦਾ, ਜਦੋਂ ਕਿ ਅਨਫੋਰਚੂਨੇਟਲੀ ਭਾਜਪਾ ਹਾਲਾਂ ਤੱਕ ਵੀ ਪੰਜਾਬ ਦੇ ਸਿੱਖਾਂ ਦਾ ਭਰੋਸਾ ਨਹੀਂ ਜਿੱਤ ਸਕੀ। ਤਾਂ ਇਹ ਮੈਨੂੰ ਲੱਗਦਾ ਇਹਦੇ ਪਿੱਛੇ ਕਾਰਨ ਉਹੀ ਹੈ, ਕਿਤੇ ਨਾ ਕਿਤੇ ਸਿੱਖਾਂ ਦੇ ਮਨ ਦੇ ਵਿੱਚ ਇਹ ਚੀਜ਼ ਪਈ ਹੈਗੀ ਕਿ ਯਾਰ ਦਿੱਲੀ ਦੇ ਨਾਲ ਇੱਕ ਵਿਰੋਧ ਹੈ, ਭਾਜਪਾ ਨਾਲ ਵਿਰੋਧ ਨਹੀਂ ਹੈ, ਇੱਕ ਦਿੱਲੀ ਦੇ ਨਾਲ ਸਾਡਾ ਇੱਕ ਇਤਿਹਾਸਕ ਵਿਰੋਧ ਹੈ, ਉਹ ਸਾਡੇ ਅਨਕੌਂਸ਼ੀਅਸ 'ਚ ਪਿਆ ਕਿ ਪੰਜਾਬ ਤੇ ਦਿੱਲੀ ਦੀ ਜੰਗ ਹੀ ਹੋਣੀ ਹੈ। ਅਤੀਤ ਵਿੱਚ ਜੰਗ ਹੋਈ ਹੈ ਤਾਂ ਭਾਜਪਾ ਕਿਤੇ ਨਾ ਕਿਤੇ ਆਪਣੀ ਇਮੇਜ ਸਟਰੋਂਗ ਸੈਂਟਰ ਵਾਲੀ ਬਣਾ ਰਹੀ ਹੈ, ਕਦੇ ਭਾਸ਼ਾ ਦੇ ਮੁੱਦੇ ਤੇ, ਕਦੇ ਫੈਡਰਲਿਜ਼ਮ ਦੇ ਮੁੱਦੇ ਤੇ, ਕਦੇ CAA। ਹਾਲਾਂਕਿ ਇੰਨਾ ਨੁਕਸਾਨ ਸਿੱਖਾਂ ਦਾ ਭਾਜਪਾ ਨੇ ਕਦੇ ਕੀਤਾ ਨਹੀਂ ਜਿੰਨਾ ਦੀ ਉਹਨਾਂ ਦੀ ਇਮੇਜ ਸਿੱਖਾਂ ਦੇ ਲਈ ਡਰਾਉਣੀ ਬਣ ਚੁੱਕੀ ਹੈ, ਹੈਨਾ। ਇਹ ਵੀ ਇੱਕ ਅਜੀਬ ਕਿਸਮ ਦਾ ਮਤਲਬ ਕਿ ਨੈਰੇਟਿਵ ਸੈੱਟ ਹੋ ਗਿਆ।
ਪ੍ਰੋਟੈਸਟ ਨੇ ਕਾਫੀ ਨੁਕਸਾਨ ਕੀਤਾ ਭਾਜਪਾ ਦਾ।
ਹਾਂ, ਉਹ ਇੱਕ ਵੱਡਾ ਨੁਕਸਾਨ ਸੀ ਔਰ ਉਹ ਭਾਜਪਾ ਨੂੰ ਇੱਕ ਵੱਡਾ ਨੁਕਸਾਨ ਜਿਹੜਾ ਸੀ ਉਹ ਅੰਦੋਲਨ ਦੇ ਗਿਆ, ਕਿਉਂਕਿ ਉਸ ਅੰਦੋਲਨ ਨੂੰ ਕਰਨ ਵਾਲੇ ਗਲਤ ਕਈ ਤਰੀਕੇ ਦੇ ਨਾਲ ਪ੍ਰਟੈਂਡ ਕਰ ਗਏ, ਜਿਹਦੇ ਨਾਲ ਸਿੱਖਾਂ ਦਾ ਕਿਤੇ ਨਾ ਕਿਤੇ ਜਿਹੜਾ ਪੰਜਾਬੀਆਂ ਦਾ ਔਰ ਸਿੱਖਾਂ ਦਾ ਜਿਹੜਾ ਮਨ ਸੀ ਭਾਜਪਾ ਤੋਂ ਹੋਰ ਦੂਰ ਹੋ ਗਿਆ। ਹਾਲਾਂਕਿ ਮੈਂ ਫੇਰ ਕਹਿਣਾ ਕਿ ਕਾਂਗਰਸ ਦੇ ਮੁਕਾਬਲੇ ਭਾਜਪਾ ਨੇ ਸਿੱਖਾਂ ਦਾ ਨੁਕਸਾਨ ਨਹੀਂ ਕੀਤਾ। ਅਤੀਤ ਦੇ ਵਿੱਚ ਕਾਂਗਰਸ ਨੇ ਪੰਜਾਬ ਦੀ ਬਹੁਤ ਤੈਅ ਲਾਈ ਹੈ। ਪੰਜਾਬ ਦੀ ਸੂਬੇ ਦੀ ਸਾਰੀ ਵੰਡ ਕਾਣੀ ਵੰਡ ਸੀਗੀ ਔਰ ਉਹਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਦੀ ਭੂਮਿਕਾ ਬਹੁਤ ਨਕਾਰਾਤਮਕ ਸੀ, ਠੀਕ ਹੈ। ਉਸ ਵੇਲੇ ਜਦੋਂ ਐਮਰਜੈਂਸੀ ਲੱਗਦੀ ਹੈ 75 ਦੇ ਵਿੱਚ, ਸਾਰਾ ਦੇਸ਼ ਐਮਰਜੈਂਸੀ ਦੇ ਖਿਲਾਫ ਲੜਦਾ, ਤੇ ਇਹੀ ਭਾਜਪਾ ਜਨਸੰਘ ਸੀ ਉਸ ਵੇਲੇ ਤੇ akali dal ਇਕੱਠੇ ਹੋ ਕੇ ਉਹਦੇ ਖਿਲਾਫ ਲੜਦੇ ਨੇ, ਠੀਕ ਹੈ। ਤਾਂ ਉਸ ਵੇਲੇ ਅੱਜ ਵੀ ਕਾਂਗਰਸ ਦੀ ਭੂਮਿਕਾ ਪੰਜਾਬ ਦੇ ਲਈ ਹਮੇਸ਼ਾ ਬਹੁਤ ਖਤਰਨਾਕ ਰਹੀ ਹੈ। ਅੱਜ ਵੀ ਪਾਣੀ ਦਾ ਜਿਹੜਾ ਮਸਲਾ ਅਸੀਂ ਭੁਗਤ ਰਹੇ ਹਾਂ, ਉਹ ਕਾਂਗਰਸ ਦੇ ਦਰਬਾਰਾ ਸਿੰਘ ਦਾ ਮਸਲਾ ਪਾਇਆ ਹੋਇਆ ਭੁਗਤ ਰਹੇ ਹਾਂ। ਅੱਜ ਵੀ ਚੰਡੀਗੜ੍ਹ ਪੰਜਾਬ ਤੋਂ ਬਾਹਰ ਹੈ ਤਾਂ ਸਮਝ ਕੇ ਚੱਲੋ ਕਾਂਗਰਸ ਦੀ ਦੇਣ ਹੈ। ਉਸ ਦੇ ਮੁਕਾਬਲੇ ਭਾਜਪਾ ਨੇ ਪੰਜਾਬ ਦਾ ਕੋਈ ਨੁਕਸਾਨ ਐਡਾ ਵੱਡਾ ਨਹੀਂ ਕੀਤਾ, ਪਰ ਪਤਾ ਨਹੀਂ ਕਿਉਂ ਦੂਰੀ ਜਿਹੜੀ ਹੈ ਪੰਜਾਬ ਦੀ ਉਹ ਭਾਜਪਾ ਦੇ ਨਾਲੋਂ ਜ਼ਿਆਦਾ ਬਣੀ ਹੋਈ ਹੈ ਔਰ akali dal ਇਹਦਾ ਫਾਇਦਾ ਚੱਕ ਰਿਹਾ, ਉਹ ਚੱਕੂਗਾ ਔਰ ਉਸ ਨੂੰ ਇਸ ਗੱਲ ਦਾ ਐਜ ਮਿਲਣ ਵਾਲਾ।